ਜਿਵੇਂ ਕਿ ਮਕੀ ਮੋਟਿਵ ਦੀ ਜਾਈਦੀ ਪ੍ਰੈਸ ਕਾਨਫਰੈਂਸ ਅੱਜ ਦੀ ਪ੍ਰੈਸ ਕਾਨਫਰੈਂਸ ਲਈ ਸਰ ਦਾ ਕਾਫੀ ਪੁਰਾਣੇ تھے ਡਾਕਟਰ ਹੈਗੇ ਸਰਕਾਰੀ ਉਹਨਾਂ ਤੇ ਇੱਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ 24 ਤਰੀਕ ਰਾਤ ਨੂੰ ਉਹਦੇ ਬਿਹਾਫ ਤੇ ਸਮਰਾਲਾ ਪੁਲਿਸ ਸਟੇਸ਼ਨ 'ਚ ਇੱਕ ਐਫ ਆਈ ਆਰ ਲੌਂਚ ਹੋਇਆ ਸੀਗਾ ਜੀ 341 506 ਚੰਤੀ ਆਈ ਪੀ ਸੀ 'ਚ ਉਹਦੀ ਤਫਤੀਸ਼ 'ਚ ਅੱਜ ਸਾਡੇ ਕਾਈਂਡ ਆਫ ਬਲਾਈਂਡ ਕੇਸ ਸੀਗਾ ਸਾਡੀ ਬੜੀ ਸਸਟੇਨਡ ਟੈਕਨੀਕਲ ਐਂਡ ਸਾਇੰਟਿਫਿਕ ਇਨਵੈਸਟੀਗੇਸ਼ਨ ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਤੇ ਇਸ ਕੇਸ 'ਚ ਜਿਹੜੇ ਮੇਨਲੀ ਚਾਰ ਵਿਅਕਤੀ ਸੀਗੇ ਉਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਉਹਦੇ ਸਬੰਧ ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਹ ਵੀ ਜਿਹੜਾ ਸਾਡੇ ਬਲਾਈਂਡ ਕੇਸ ਕ੍ਰੈਕ ਕਰਨ ਚ ਇਹਦਾ ਸ਼ਰੇਆ ਜਾਂਦਾ ਜੀ ਐਸਪੀ ਡੀ ਸਰਵਜਿੰਦਰ ਇਨਰ ਦੇ ਅੰਡਰ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਡੀਐਸਪੀ ਡੀ ਸੁਖਮਰਿਤ ਰੰਦਾਵਾ ਆਪਣੇ ਇਨਚਾਰਜ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਐਸਐਚਓ ਸਮਰਾਲਾ ਰਾਓ ਵੀਰਿੰਦਰ ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸੂਝ-ਬੂਝ ਤੇ ਪੇਸ਼ੈਂਟਲੀ ਔਰ ਸਸਟੇਨਡ ਵੇਨਾਇਲਿਸ ਕੇਸ ਨੂੰ ਕ੍ਰੈਕ ਕੀਤਾ ਹੈ ਇਹ ਜਿਹੜੀ ਡੀਟੇਲਸ ਮੈਂ ਦੱਸਣਾ ਚਾਹਾਂਗੀ ਜੀ 25 ਤਰੀਕ ਨੂੰ ਸਾਨੂੰ ਡਾਕਟਰ ਤਰਕ ਜੋਤ ਸਿੰਘ ਜਿਹੜੇ ਐਸਐਮਓ ਸਮਰਾਲਾ ਹੈਗੇ ਅਰਾਊਂਡ ਆਈ ਥਿੰਕ ਕਾਫੀ ਪੁਰਾਣੇ ਅਰਸੇ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹੈ ਮੈਡੀਕਲ ਵਿੰਗ 'ਚ ਉਹਨਾਂ ਵੱਲੋਂ ਸਾਨੂੰ ਕੰਪਲੇਨਟ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਅਰਾਊਂਡ 11:00 11:00 ਵਜੇ ਜਦੋਂ ਡਿਊਟੀ ਤੋਂ ਆਫ ਕਰਕੇ ਆਪਣੇ ਰੈ residense ਤੇ ਜਾ ਰਹੇ ਸੀਗੇ ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹਸਪੀਟਲ ਦੇ ਨੇੜੇ ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਕਾ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ ਉਹਦੇ 'ਚ ਆਪਣੇ ਘਰ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB65 ਤੋਂ ਸ਼ੁਰੂ ਹੁੰਦਾ ਸੀ ਉਹਦੇ 'ਚ ਤਿੰਨ ਚਾਰ ਨੌਜਵਾਨ ਸਵਾਰ ਸਿਗੇ ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ ਬਟ ਹੀ ਆਲਸੋ ਸੋ ਕਿ ਜਿਹੜੇ ਉਹ ਬੰਦੇ ਸਿਗੇ ਉਹਨਾਂ ਨੇ ਹੱਥਾਂ 'ਚ ਕੁਝ ਫੜਿਆ ਹੋਇਆ ਸੀ ਵਿੱਚ ਕੁਠਾਬਿਨ ਕੋਈ ਫੈਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ ਸੋ ਉਸ ਪਿਛਲੇ ਹਫਤੇ ਅਸੀਂ ਨਾਮ ਮਲੂਮ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਨੰਬਰ 3925 ਫ फेब्रुवारी ਨੂੰ ਲੌਂਚ ਕੀਤੀ ਸੀਗੀ ਅੰਡਰ ਸੈਕਸ਼ਨ 341 506 34 ਆਪੀਸੀ ਥਾਣਾ ਸਮਰਾਲਾ ਸੋ ਇਸ ਬਿਕੋਜ਼ ਸਾਡੇ ਜ਼ਿਲ੍ਹੇ ਦੇ ਬੜੇ ਹੀ ਰੈਨਾਉਂਡ ਔਰ ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਲੀ ਬਲਾਈਂਡ ਕੇਸ ਹੈਗਾ ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਆਪਣੀ ਟੀਮਾਂ ਬਣਾਈਆਂ ਜਿਹਦੇ ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ ਸੀਆਈਏ ਵਿੰਗ ਹੈ ਇਹਨਾਂ ਦੀ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਕਿਸੇ ਨੇ ਉਹਨੂੰ ਸੀਸੀਟੀਵੀਸ ਤੇ ਪੂਰੀ ਟ੍ਰੇਲ ਫਾਲੋ ਕੀਤੀ ਕਿਸੇ ਨੇ ਜਿਹੜੀ ਗੱਡੀਆਂ ਵਰਨਾ ਗੱਡੀ ਸੀ ਉਹਦੀ ਅਸੀਂ ਹਰ ਤਰ੍ਹਾਂ ਦੀ ਸੈਂਟੀਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਅਸੀਂ ਇਸ ਕੇਸ ਤੇ ਇਨਵੋਲਡ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ ਇਹ ਵਾਸੀ ਬਹਿਲੋਲਪੁਰ थाना ਮਾਛੀਵਾੜਾ ਸਾਬ ਦੇ ਹੈਗੀ ਦੂਜਾ ਮਨਪ੍ਰੀਤ ਸਿੰਘ ਉਰਫ ਮਨੀ ਇਹ ਵੀ ਵਾਸੀ ਬਹਿਲੋਲਪੁਰ ਤੀਜਾ ਸੰਜੀਵ ਕੁਮਾਰ ਉਰਫ ਲੱਕੀ ਇਹ ਰਹਿਣ ਵਾਲਾ ਹੈ ਜੀ ਬੋਰਡ ਨੰਬਰ 1 ਮੋਹੱਲਾ ਰਾਈ ਰਾਈਵਾੜਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਦਾ ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ ਔਰ ਜਿਹੜੀ ਇਹਨਾਂ ਦੀ ਪੁੱਛਕਿਛ ਕੀਤੀ ਗਈ ਉਹਦੇ ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ ਚ ਸਫਾਈ ਸੇਵਕ ਦਾ ਕੰਮ ਕਰਦੇ ਹੋ ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ ਇਹ ਦੋਨੋਂ ਜਿਹੜਾ ਰੈਨੂ ਮਹੰਤੇ ਦੇ ਡੇਰੇ ਤੇ ਇਹਨਾਂ ਦਾ ਆਣਾ ਜਾਣਾ ਸੀਗਾ ਔਰ ਇਹਨਾਂ ਨੇ ਆਪਸ ਵਿੱਚ ਇਹਨਾਂ ਨੂੰ ਬਿਕੋਜ਼ ਐਸਐਮਓ ਸਮਰਾਲਾ ਪੁਰਾਣੀ ਉੱਥੇ ਪੋਸਟਡ ਹੈ ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਗਜੋਤ ਸਿੰਘ ਹੈ ਇਹ ਡੇਰਾ ਤੋਂ ਆਪਣੇ ਘਰ ਜਾਂਦੇ ਆਪਣੀ ਡਿਊਟੀ ਤੋਂ ਆਫ ਕਰਕੇ ਔਰ ਇਕੱਲੇ ਰਹਿੰਦੇ ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ ਕੈਸ਼ ਜਾਂ अपना जो भी सामान ਹੁੰਦਾ ਉਹਨਾਂ ਦਾ ਘਰ ਵੀ ਨੇੜੇ ਸਟੇਇੰਗ ਅਲੋਨ ਉਹਨਾਂ ਨੂੰ ਪੂਰਾ ਪਤਾ ਸੀ ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਝ ਨਾ ਕੁਝ ਲੁੱਟਖੋ ਦੀ ਵਾਰਦਾਤ ਕਰਨਗੇ ਇਸੇ ਨiyet ਨਾਲ ਹੀ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ ਜੋ ਉਸ ਦਿਨ ਤਾਂ ਪ੍ਰੀਅਮਪਟ ਹੋ ਗਿਆ ਬਟ ਹੌਲੀ ਹੌਲੀ ਅੱਗੇ ਪਲੈਨਿੰਗ ਕਰ ਰਹੇ ਸੀ ਇਸ ਪਿਹਫ ਤੇ ਅਸੀਂ ਕੱਲ ਇਹਨਾਂ ਦੇ ਪੁੱਛਗਿਛ ਤੇ ਬਿਹਫ ਤੇ 394 ਔਰ 398 ਆਪੀਸੀ ਦੇ ਸੈਕਸ਼ਨ ਦਾ ਵਾਅਦਾ ਕੀਤਾ ਔਰ 25 54 59 ਅਸਲਾ ਐਕ ਦਾ ਵਾਦਾ ਵੀ ਕੀਤਾ ਕਿਉਂਕਿ ਨਾਤੋ ਜੋ ਸਾਨੂੰ ਰਿਕਵਰੀਜ਼ ਹੋਈ ਹੈ ਉਹ ਉਹਦੇ ਚ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹਨ ਤੋਂ ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਔਰ ਇੱਕ ਪਿਸਟਲ ਕਿਡੋਨਾ ਟॉय ਪਿਸਟਲ ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ ਔਰ ਸੰਜੀਵ ਕੁਮਾਰ ਉਰਫ ਲੱਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ ਸੋ ਬੇਸਿਕਲੀ ਉਹਨਾਂ ਨੇ ਇਸੇ ਪਲਾਨ ਨਾਲ ਲੁੱਟ ਖੋਦੀ ਨੀਅਤ ਨਾਲ ਹੀ ਸਾਰਾ ਕੁਝ ਜਿਹੜਾ ਖੇੜ ਰਚਿਆ ਸਿਗਾ ਕ੍ਰਾਈਮ ਔਰ ਇਸ ਦੇ ਇਲਾਵਾ ਮੈਂ ਦੱਸਣਾ ਚਾਹਾਂਗੀ ਜਿਹੜੇ ਰੇਨੂ ਮਹੰਤ ਇਹਦੇ ਤੇ ਵੀ ਪਹਿਲਾਂ ਤਿੰਨ ਪਰਚੇ ਦਰਜ 2011 ਚ ਇਹਦੇ ਤੇ ਇੱਕ ਹਰਟ ਕੇਸ ਦਾ ਪਰਚਾ ਦਰਜ ਹੋਇਆ ਸੀ ਮਾਚੀਵਾੜਾ ਸਾਹਿਬ ਚ 2020 ਚ 188 ਦਾ ਪਰਚਾ अगेन ਮਾਚੀਵਾੜਾ ਸਾਹਿਬ ਔਰ 2022 ਚ 304 ਦਾ ਮਕਦਮਾ ਦਰਜ ਹੈ ਜਿਹੜਾ ਸੰਜੀਵ ਕੁਮਾਰ ਵਾਸੀ ਚਮਕੌਰ ਸਾਹਿਬ ਹੈ ਇਹਦੇ ਤੇ ਪਹਿਲਾਂ ਪੰਜ ਪਰਚੇ ਦਰਜ ਹੈ ਵਿੱਚ ਇਨਵੋਲ ਦੋ ਐਨਡੀਪੀਐਸ ਤੇ ਇੱਕ 307 ਦਾ ਇੱਕ ਚੋਰੀ ਦਾ ਤੇ ਇੱਕ ਲੜਾਈ ਝਗੜੇ ਦਾ ਸੋ ਬੇਸਿਕਲੀ ਨਾ ਜੋ ਚਾਰ ਚੋ ਦੋ ਤਾਂ ਪੁਰਾਣੇ ਹੀ ਕ੍ਰਿਮੀਨਲ ਟੈਂਡੈਂਸੀ ਦੇ ਸੀਗੇ ਤੇ ਹੁਣ ਇਹਨਾਂ ਨੇ ਬੜਾ ਹੀ ਸੀਰੀਅਸ ਅਫੈਂਸ ਕਰਨ ਦਾ ਪਲਾਨ ਕੀਤਾ ਸੀਗਾ ਜੋ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹਨਾਂ ਸਾਰਿਆਂ ਨੂੰ ਅਰੈਸਟ ਕਰਕੇ ਇੱਕ ਲੈਸਨ ਵੀ ਮਿਲਦਾ ਹੈ ਕਿ ਸਾਡੇ ਜਿਹੜੇ ਸਿਟੀਜ਼ਨਸ ਹੈ ਉਹਨਾਂ ਦੀ ਜਿਹੜੀ ਸਿਕਿਉਰਿਟੀ ਔਰ ਸੇਫਟੀ ਹੈ ਸਾਡੇ ਲਈ ਬਹੁਤ ਹੀ ਅਮਾਊਂਟ ਇੰਪੋਰਟੈਂਸ ਰੱਖਦੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਕੋਈ ਵਾਰਦਾਤਾ ਪੁਰਾਣੀ ਨਾ ਚੋ ਟ੍ਰੇਸ ਕਰੀਏ ਕਿ ਸ਼ਾਇਦ ਇਹਨਾਂ ਨੇ ਪਹਿਲਾਂ ਵੀ ਇਦਾਂ ਦਾ ਕੁਝ ਲੁੱਟਾ ਘੁਆ ਦਾ ਪਲਾਨ ਕੀਤਾ ਹੋਈ ਹੈ ਆਈਵਨ ਐਗਜ਼ੀਕਿਊਟ ਕੀਤਾ ਇਸ ਤੋਂ ਇਲਾਵਾ ਇਸ ਸਾਲ ਸਾਲ ਦੀ ਬਿਗਨਿੰਗ ਤੋਂ ਇੱਕ ਜਨਵਰੀ ਪੀਓਜ਼ ਦੇ ਖਿਲਾਫ ਮੁਹਿੰਮ ਚੇੜੀ ਹੋਈ ਹੈ ਖੰਨਾ ਪੁਲਿਸ ਨੇ ਇਨਫੈਕਟ ਹਾਲ ਆਫ ਪੰਜਾਬ ਪੁਲਿਸ ਨੇ ਇਹਦੇ ਚ ਵੀ ਸਾਡੇ ਸਾਰੇ ਥਾਣੇ ਸਾਡਾ ਸੀਆਈਏ ਸਟਾਫ ਪੀਓ ਸਟਾਫ ਸਪੈਸ਼ਲ ਬ੍ਰਾਂਚ ਟੈਕਨੀਕਲ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਕੰਟ੍ਰਿਬਿਊਟ ਕੀਤਾ ਔਰ ਇਸ ਸਾਲ 1 ਜਨਵਰੀ ਤੋਂ ਲੈ ਕੇ ਦੋ ਪਹਿਲੀ ਮਾਰਚ ਤੱਕ ਸਾਨੂੰ 133 ਅਸੀਂ ਪੀਓ ਗ੍ਰਾਫ ਗ੍ਰਫਤਾਰ ਕਰਨ ਚ ਸਕਸੈਸਫੁਲ ਹੋਏ ਸੋ ਏ ਡਰਾਈਵ ਸਾਡੀ ਜਾਰੀ ਰਹੇਗੀ ਔਰ ਆਈ ਕੰਗਰਾਚੂਲੇਟ ਮਾਈ ਟੀਮ ਕੇ ਇਨਨ ਨੇ ਇਸ ਵਿੰਗ ਇਸ ਏਰੀਆ ਚ ਬਹੁਤ ਵਧੀਆ ਕੰਮ ਕੀਤਾ ਥੈਂਕ ਯੂ